ਬਾਬਾ ਸਾਹਿਬ ਅੰਬੇਦਕਰ ਜੀ ਦਾ ਨਾਮ ਹਮੇਸ਼ਾ ਧਰੁਵ ਤਾਰੇ ਦੀ ਤਰ੍ਹਾਂ ਚਮਕਦਾ ਰਹੇਗਾ: ਖੋਸਲਾ। ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈ ਕੇ ਗੁਰਮੁੱਖ ਸਿੰਘ ਖੋਸਲਾ ਦੇ ਸਿਰ ਤੇ ਬੰਨ੍ਹੀ ਅੰਬੇਦਕਰੀ ਪਗੜੀ। ਵਿਧਾਨ ਸਭਾ ਹਲਕਾ ਕਰਤਾਰਪੁਰ ਵਿਖੇ ਭਗਵਾਨ ਵਾਲਮੀਕੀ ਸਤਿਕਾਰ ਕਮੇਟੀ ਵੱਲੋਂ ਯੁੱਗ ਪੁਰਸ਼, ਭਾਰਤ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕ੍ਰਾਂਤੀਕਾਰੀ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਭਗਵਾਨ ਵਾਲਮੀਕੀ ਸਤਿਕਾਰ ਕਮੇਟੀ ਦੇ ਰਾਸ਼ਟਰੀ ਪ੍ਰਧਾਨ ਗੁਰਮੁੱਖ ਸਿੰਘ ਖੋਸਲਾ ਬਾਬਾ ਸਾਹਿਬ ਜੀ ਦੀ ਜੀਵਨੀ ਤੇ ਚਾਨਣਾ ਪਾਉਂਦੇ ਹੋਏ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਿਆਨਵੇਂ ਨੂੰ ਹੋਇਆ। ਡਾਕਟਰ ਬਾਬਾ ਸਾਹਿਬ ਅੰਬੇਦਕਰ ਨਾਮ ਨਾਲ ਪ੍ਰਸਿੱਧ ਇੱਕ ਭਾਰਤੀ ਕਾਨੂੰਨਸਾਜ਼, ਅਰਥਸ਼ਾਸਤਰੀ, ਰਾਜਨੀਤੀਵਾਨ ਅਤੇ ਸਮਾਜ ਸੁਧਾਰਕ ਸਨ, ਜਿਨ੍ਹਾਂ ਨੇ ਦਲਿਤ ਬੋਧੀ ਲਹਿਰ ਨੂੰ ਪ੍ਰੇਰਿਤ ਕੀਤਾ ਅਤੇ ਨਾਲ ਹੁੰਦੇ ਸਮਾਜਿਕ ਭੇਦਭਾਵ ਦੇ ਖਿਲਾਫ ਪ੍ਰਚਾਰ ਕੀਤਾ, ਜਦਕਿ ਔਰਤਾਂ ਅਤੇ ਕਿਰਤ ਦੇ ਅਧਿਕਾਰਾਂ ਦਾ ਸਮਰਥਨ ਵੀ ਕੀਤਾ। ਉਹ ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਅਤੇ ਨਿਆਂ ਮੰਤਰੀ, ਭਾਰਤੀ ਸੰਵਿਧਾਨ ਦੇ ਨਿਰਮਾਤਾ ਅਤੇ ਭਾਰਤ ਗਣਤੰਤਰ ਦੇ ਮੋਢੀ ਸਨ। ਗੁਰਮੁੱਖ ਸਿੰਘ ਖੋਸਲਾ ਨੇ ਕਿਹਾ ਕਿ ਬਾਬਾ ਸਾਹਿਬ ਅੰਬੇਦਕਰ ਨੇ ਕੋਲੰਬੀਆ ਯੂਨੀਵਰਸਿਟੀ ਅਤੇ ਲੰਡਨ ਸਕੂਲ ਆਫ ਇਕਨੋਮਿਕਸ ਵਿੱਚੋਂ ਅਰਥ ਸ਼ਾਸਤਰ ਅਤੇ ਡਾਕਟਰੇਟ ਪ੍ਰਾਪਤ ਕੀਤੀ ਅਤੇ ਕਾਨੂੰਨ, ਅਰਥ ਸ਼ਾਸਤਰ ਅਤੇ ਰਾਜਨੀਤੀ ਵਿਗਿਆਨ ਵਿੱਚ ਖੋਜ ਲਈ ਇੱਕ ਵਿਦਵਾਨ ਦੇ ਰੂਪ ਵਿੱਚ ਪ੍ਰਸਿੱਧੀ ਹਾਸਲ ਕੀਤੀ। ਆਪਣੇ ਸ਼ੁਰੂਆਤੀ ਕਰੀਅਰ ਵਿੱਚ ਉਹ ਇੱਕ ਅਰਥਸ਼ਾਸਤਰੀ, ਪ੍ਰੋਫੈਸਰ ਅਤੇ ਵਕੀਲ ਸਨ। ਉਸ ਦੇ ਬਾਅਦ ਦੇ ਜੀਵਨ ਵਿੱਚ ਉਹ ਰਾਜਨੀਤਿਕ ਗਤੀਵਿਧੀਆਂ ਵਿੱਚ ਸਨ ਅਤੇ ਬਹੁਜਨਾਂ ਲਈ ਸਮਾਜਿਕ ਆਜ਼ਾਦੀ ਅਤੇ ਭਾਰਤ ਦੀ ਸਥਾਪਤੀ ਲਈ ਮਹੱਤਵਪੂਰਨ ਯੋਗਦਾਨ ਪਾਉਂਦੇ ਰਹੇ। ਖੋਸਲਾ ਨੇ ਕਿਹਾ ਕਿ ਜੇਕਰ ਬਾਬਾ ਸਾਹਿਬ ਭਾਰਤ ਦੀ ਧਰਤੀ ਤੇ ਜਨਮ ਨਾ ਲੈਂਦੇ ਤਾਂ ਸ਼ਾਇਦ ਐਸਸੀ ਸਮਾਜ ਦੀ ਜ਼ਿੰਦਗੀ ਅੱਜ ਵੀ ਨਰਕ ਭਰੀ ਹੁੰਦੀ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਦਾ ਨਾਮ ਹਮੇਸ਼ਾ ਹੀ ਧਰੁਵ ਤਾਰੇ ਵਾਂਗ ਚਮਕਦਾ ਰਹੇਗਾ। ਇਸ ਮੌਕੇ ਸੰਤ ਮਹਾਂਪੁਰਸ਼ਾਂ ਤੋਂ ਆਸ਼ੀਰਵਾਦ ਲੈ ਕੇ ਗੁਰਮੁੱਖ ਸਿੰਘ ਖੋਸਲੇ ਦੇ ਸਿਰ ਤੇ ਅੰਬੇਦਕਰੀ ਪਗੜੀ ਬੰਨ੍ਹੀ ਗਈ। ਇਸ ਸਮਾਗਮ ਵਿੱਚ ਬਾਲ ਯੋਗੀ ਬਾਬਾ ਪ੍ਰਗਟਨਾਥ ਰਹੀਮਪੁਰ ਵਾਲੇ, ਬਾਬਾ ਨਿਰਮਲ ਦਾਸ ਜੀ ਪ੍ਰਧਾਨ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜ਼ੀ ਪੰਜਾਬ, ਬਾਬਾ ਜਗੀਰ ਸਿੰਘ ਮੁੱਖ ਸੰਚਾਲਕ ਸਰਬੱਤ ਦਾ ਭਲਾ ਟਰੱਸਟ ਨੰਦਾ ਚੌਰ ਹੁਸ਼ਿਆਰਪੁਰ, ਭੈਣ ਜੀ ਸੰਤੋਸ਼ ਕੁਮਾਰੀ ਪ੍ਰਧਾਨ ਨਾਰੀ ਸ਼ਕਤੀ ਫਾਊਂਡੇਸ਼ਨ, ਜਥੇਦਾਰ ਬਲਬੀਰ ਸਿੰਘ ਚੀਮਾ ਪ੍ਰਧਾਨ ਸ਼੍ਰੋਮਣੀ ਰੰਗਰੇਟਾ ਦਲ ਪੰਜਾਬ ਅਤੇ ਚੇਅਰਮੈਨ ਗਿਆਰਾਂ ਨਿਹੰਗ ਸਿੰਘ ਜਥੇਬੰਦੀਆਂ ਅਤੇ ਬਾਲ ਯੋਗੀ ਸੰਗਤ ਨਾਥ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਹੋਏ ਕਿਹਾ ਕਿ ਸਾਨੂੰ ਸਭ ਨੂੰ ਦੇਸ਼ ਵਿੱਚ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਹੈ ਅਤੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਘਰ ਘਰ ਤੱਕ ਪਹੁੰਚਾਉਣ ਦਾ ਸਾਡਾ ਫਰਜ਼ ਬਣਦਾ ਹੈ। ਇਸ ਪ੍ਰੋਗਰਾਮ ਵਿੱਚ ਸਮਾਜਿਕ ਅਤੇ ਰਾਜਨੀਤਿਕ ਆਗੂ ਵੀ ਸ਼ਾਮਿਲ ਹੋਏ, ਜਿਨ੍ਹਾਂ ਵਿੱਚ ਸੁਸ਼ੀਲ ਰਿੰਕੂ ਸਾਬਕਾ ਲੋਕ ਸਭਾ ਮੈਂਬਰ ਜਲੰਧਰ, ਚੰਦਨ ਗਰੇਵਾਲ ਚੇਅਰਮੈਨ ਨਗਰ ਨਿਗਮ ਕਮਿਸ਼ਨ ਪੰਜਾਬ ਅਤੇ ਰਾਜਿੰਦਰ ਸਿੰਘ ਰਿਟਾਇਰ ਐਸਸੀ ਜਲੰਧਰ ਤਰਸੇਮ ਦੀਵਾਨਾ, ਚੇਅਰਮੈਨ ਬੇਗਮਪੁਰਾ ਟਾਈਗਰ ਫੋਰਸ ਪੰਜਾਬ ਨੇ ਵੀ ਜੋ ਬਾਬਾ ਸਾਹਿਬ ਨੇ ਸਮੁੱਚੀ ਮਾਨਵਤਾ ਦੇ ਭਲੇ ਲਈ ਕੰਮ ਕੀਤੇ, ਉਸ ਦੀ ਸੰਖੇਪ ਰੂਪ ਵਿੱਚ ਜਾਣਕਾਰੀ ਦਿੱਤੀ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ All India S C S T Railway Employees Association ਤੋਂ ਸਾਥੀ ਨਰੇਸ਼ ਹੰਸ, ਰਾਜੇਸ਼ ਕੁਮਾਰ ਥਾਪਰ ਅਤੇ ਕਮਲ ਨਕੋਦਰ ਦਾ ਵੀ ਭਗਵਾਨ ਵਾਲਮੀਕੀ ਸਤਿਕਾਰ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਇਸ ਕ੍ਰਾਂਤੀਕਾਰੀ ਸਮਾਗਮ ਵਿੱਚ ਆਏ ਹੋਏ ਸਾਰੇ ਸਾਥੀਆਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਰੋੜਾ ਰਾਮ ਗਿੱਲ ਰਾਸ਼ਟਰੀ ਸਕੱਤਰ, ਮੰਗਤ ਰਾਮ ਕਲਿਆਣ ਰਾਸ਼ਟਰੀ ਸਕੱਤਰ, ਅਜੀਤ ਰਾਮ ਲੇਸੜੀਵਾਲ ਰਾਸ਼ਟਰੀ ਸਕੱਤਰ, ਕੁਲਜੀਤ ਸਿੰਘ ਰਾਸ਼ਟਰੀ ਸਕੱਤਰ, ਹਰਵਿੰਦਰ ਮਾਨ ਉਪ ਪੰਜਾਬ, ਮਨੋਜ ਕੁਮਾਰ ਮੁਰਾਰ ਇੰਚਾਰਜ ਪੰਜਾਬ, ਬਾਬਾ ਇੰਦਰਜੀਤ ਮਾਨਾ ਤਲਵੰਡੀ ਜਨਰਲ ਸਕੱਤਰ ਪੰਜਾਬ, ਸੁਨੀਲ ਮਸੀਹ ਪ੍ਰਧਾਨ ਦੁਆਬਾ ਜ਼ੋਨ, ਜਤਿੰਦਰਪਾਲ ਖੋਸਲਾ ਪ੍ਰਧਾਨ ਜ਼ਿਲ੍ਹਾ ਹੁਸ਼ਿਆਰਪੁਰ, ਮਨਜੀਤ ਕੌਰ ਮਾਨ ਉਪ ਪ੍ਰਧਾਨ ਮਹਿਲਾ ਵਿੰਗ ਪੰਜਾਬ, ਨੀਲਮ ਗਿੱਲ ਜਨਰਲ ਸਕੱਤਰ ਮਹਿਲਾ wing Punjab, advocate Ramandeep Kaur, K K Sabharwal, Sukhwinder Thapar, doctor Bhatti Hoshiarpur, pastor Mohan Lal, Jagat Ram Johnny Bullowal, Sandeep Bullowal, Ninder Singh ਪ੍ਰਧਾਨ ਮੁਕਤਸਰ, ਦਰਸ਼ਨ ਸਿੰਘ ਬੁੱਲੋਵਾਲ ਆਦਿ ਸਾਥੀ ਮੌਜੂਦ ਸਨ। ਇਸ ਮੌਕੇ ਪੰਜਾਬੀ ਲੋਕ ਗਾਇਕ ਦਲਵਿੰਦਰ ਦਿਆਲਪੁਰੀ ਅਤੇ ਅਭੀ ਸਹੋਤਾ ਨੇ ਮਿਸ਼ਨਰੀ ਗੀਤਾਂ ਰਾਹੀਂ ਆਪਣੀ ਹਾਜ਼ਰੀ ਲਗਾਈ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਤੇ ਕਿਉਂਕਿ ਬਾਬਾ ਅੰਬੇਦਕਰ ਸਾਹਿਬ ਨੇ ਜੋ ਸਾਨੂੰ ਸੰਦੇਸ਼ ਦਿੱਤਾ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਤੇ ਸਾਡੇ ਗੁਰਮੁਖ ਜਿਹੜੇ ਸਾਡੇ ਵਿਜੇ ਹੰਸ ਜੀ ਭਾਰਤੀ ਡੈਮੋਕ੍ਰੇਟਿਕ ਪਾਰਟੀ ਦੇ ਪ੍ਰਧਾਨ ਸਨ, ਜਿਨ੍ਹਾਂ ਦਾ ਸਾਡੇ ਨਾਲ ਬੜਾ ਪਿਆਰ ਸੀਗਾ। ਕੋਈ ਵੀ ਕੰਮ ਕਰਨਾ ਤਾਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾਉਣਾ, ਕਿਉਂਕਿ ਉਹਨਾਂ ਦਾ ਬਹੁਤ ਸਾਡੇ ਨਾਲ ਪਿਆਰ ਰਿਹਾ ਹੈਗਾ। ਸੰਸਦ ਦੇ ਵਿੱਚ ਵੀ ਉਹਨਾਂ ਨੇ ਇੱਕ ਇੱਕ ਸ਼ੇਰ ਦੀ ਫੋਟੋ, ਇੱਕ ਮੈਗਜ਼ੀਨ ਹਰ ਸਾਲ ਨਵਾਂ ਕੱਢਦੇ ਹੁੰਦੇ ਸੀਗੇ ਹੈਗਾ। ਸਾਨੂੰ ਵੀ ਕਹਿਣਾ, ਤੁਸੀਂ ਬਾਬਾ ਜੀ ਆਪਣਾ ਕੁਛ ਦਿਓ, ਮੈਂ ਕਿਹਾ ਦੇ ਦਿਆ ਕਰਾਂਗੇ ਜੀ। ਇਸ ਕਰਕੇ ਗੁਰਮੁਖ ਬਹੁਤ ਵਧੀਆ ਸਾਡਾ ਲੀਡਰ ਹੈਗਾ, ਬਹੁਤ ਪਿਆਰਾ ਹੈਗਾ, ਜਿਹੜੇ ਕਿ ਹਰ ਸਾਲ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਤੇ ਸ਼ਹੀਦ ਵਿਜੇ ਹੰਸ ਜੀ ਦਾ ਪ੍ਰੋਗਰਾਮ ਕਰਦੇ ਆ, ਜਿਹੜੇ ਹਿੰਦੂ ਭਾਰਤੀ ਡੈਮੋਕ੍ਰੇਸੀ ਦੇ ਪ੍ਰਧਾਨ ਸਨ। ਤੇ ਸਾਧ ਸੰਗਤ ਜੀ, ਮਹਾਰਾਜ ਜੀ ਨੇ ਸਾਰਾ ਕੁਝ ਬੋਲ ਦਿੱਤਾ ਹੈ। ਅਸੀਂ ਆਪਣੇ ਵੱਲੋਂ ਡਾਕਟਰ ਸਾਹਿਬ ਦੇ ਜਨਮ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਇਸੇ ਤਰ੍ਹਾਂ ਕਹਿੰਦੇ ਹਾਂ ਕਿ ਸਾਨੂੰ ਆਪਸ ਵਿੱਚ ਜੁੜ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ, ਆਪਸ ਵਿੱਚ ਪਿਆਰ ਰੱਖਣਾ ਚਾਹੀਦਾ, ਆਪਣੇ ਭਾਈਚਾਰੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਇਹੀ ਸਾਡਾ ਅੱਜ ਦਿਨ ਤੇ ਬਾਬਾ ਅੰਬੇਦਕਰ ਸਾਹਿਬ ਦੇ ਜਨਮ ਦਿਨ ਤੇ ਸਾਰਿਆਂ ਨੂੰ ਸੰਦੇਸ਼ ਹੈਗਾ। ਜੈ ਵਾਲਮੀਕੀ, ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਨਜ਼ਰੇ ਜਿਨ੍ਹਾਂ ਦੇ ਫਾਊਂਡਰ ਸਾਡੇ ਬਹੁਤ ਹੀ ਨਿਧੜਕ ਆਗੂ ਵਿਜੇ ਹੰਸ ਜੀ, ਅੱਗੇ ਪਾਰਟੀ ਨੂੰ ਚਲਾ ਰਹੇ ਨੇ ਗੁਰਮੁੱਖ ਖੋਸਲਾ ਜੀ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਤੇ ਨਾਲ ਦੀ ਨਾਲ ਸਮਾਜ ਨੂੰ ਇਹ ਗੱਲ ਜਿਹੜੀ ਹੈ ਉਹ ਯਾਦ ਕਰਾਉਣੀ ਚਾਹੁੰਦਾ ਕਿਉਂਕਿ ਤੁਹਾਡਾ ਸਿਸਟਮ ਜਿਹੜਾ ਬਦਲਿਆ ਜਾ ਰਿਹਾ। ਹੁਣ ਤੱਕ ਸੰਵਿਧਾਨ ਦੇ ਇੱਕ ਸੌ ਅੱਠ ਜਿਹੜੇ ਵਰਕੇ ਹੈ, ਇੱਕ ਸੌ ਅੱਠ ਮੱਦਾਂ ਸੰਵਿਧਾਨ ਦੀਆਂ ਜਿਹੜੀਆਂ ਉਹ ਬਦਲ ਦਿੱਤੀਆਂ ਗਈਆਂ, ਪਰ ਮੇਰਾ ਸਮਾਜ ਬੇਸਰਾ ਬੈਠਾ, ਜਿਨ੍ਹਾਂ ਨੂੰ ਪਹਿਨਣ ਦਾ ਹੁਕਮ ਨਹੀਂ ਸੀ, ਚੱਜ ਨਾਲ ਖਾਣ ਦਾ ਹੁਕਮ ਨਹੀਂ ਸੀ, ਉਹ।
ਜੈ ਭਾਰਤ। ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਨਿਰਮਲ ਦਾਸ ਜੀ ਜੋੜੇ ਵਾਲੇ, ਉਹਨਾਂ ਦੇ ਨਾਲ ਆਏ ਭੈਣ ਜੀ ਸੰਤੋਖ ਜੀ, ਔਰ ਅੱਜ ਦੇ ਫੰਕਸ਼ਨ ਤੇ ਬਹੁਤ ਹੀ ਸਤਿਕਾਰਯੋਗ ਕਮੇਟੀ ਮਿਸਟਰ ਖੋਸਲਾ ਜੀ, ਉਹਨਾਂ ਦੀ ਟੀਮ। ਖੋਸਲਾ ਜੀ ਤੋਂ ਪਹਿਲਾਂ ਰਾਸ਼ਟਰੀ ਭਾਰਤੀਏ ਦੇ ਜਿਹੜੇ ਪ੍ਰੈਜ਼ੀਡੈਂਟ ਸੀਗੇ ਵਿਜੇ ਹੰਸ ਜੀ, ਮੇਰੇ ਬਹੁਤ ਦੋਸਤ ਸੀ। ਮੈਂ ਅੱਜ ਦੇ ਫੰਕਸ਼ਨ ਤੇ ਸਾਰੇ ਕਮੇਟੀ ਟੀਮ ਨੂੰ ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਜੋ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ, ਚਾਹੇ ਸਮਾਜਿਕ ਹੋਣ, ਧਾਰਮਿਕ ਹੋਣ, ਰਾਜਨੀਤਿਕ ਹੋਣ, ਸਾਡੀ ਸਮੁੱਚੀ ਕਰਤਾਰਪੁਰ ਦੀ ਕਾਂਗਰਸ ਪਾਰਟੀ ਵੀ ਆਈ ਹੈ। ਮੈਂ ਅੱਜ ਦੇ ਫੰਕਸ਼ਨ ਦੀ ਸਾਰਿਆਂ ਨੂੰ ਵਧਾਈ ਦਿੰਦਾ ਔਰ ਸ਼ਲਾਘਾ ਕਰਦਾ ਜਿਹੜਾ ਕਮੇਟੀ ਨੇ ਇੰਨਾ ਅੱਛਾ ਪ੍ਰਬੰਧ ਕੀਤਾ ਹੈ। ਭਾਰਤ ਦਾ ਸੰਵਿਧਾਨ ਦੇ ਨਿਰਮਾਤਾ ਡਾਕਟਰ ਸਾਹਿਬ ਬੀ ਆਰ ਅੰਬੇਦਕਰ ਜੀ ਸਨ। ਆਪਾਂ ਨੂੰ ਸਾਰਿਆਂ ਨੂੰ ਪਤਾ, ਸਾਰੇ ਆਪਾਂ ਉਹਨਾਂ ਨੂੰ ਭਲੀ ਭਾਂਤ ਜਾਣਦੇ ਆ। ਉਹ ਹਮੇਸ਼ਾ ਭਾਰਤ ਦੀ ਤਰੱਕੀ ਲਈ ਸਾਨੂੰ ਪ੍ਰੇਰਨਾ ਕਰਦੇ ਸੀ। ਭਾਰਤ ਦੇ ਵਿੱਚ ਸਮਾਜ ਦੀ ਤਬਦੀਲੀ ਉਹਨਾਂ ਦਾ ਵੱਡਾ ਵੱਡਾ ਯੋਗਦਾਨ ਹੈ। ਉਹਨਾਂ ਨੇ ਨਿਆਂ ਪ੍ਰਣਾਲੀ, ਸਿੱਖਿਆ ਪ੍ਰਣਾਲੀ, ਅਰਥ ਪ੍ਰਣਾਲੀ, ਸਮਾਜ ਸੁਧਾਰ ਅਤੇ ਰਾਜਨੀਤੀ ਵਿੱਚ ਆਪਣਾ ਬਹੁਤ ਵੱਡਮੁੱਲਾ ਯੋਗਦਾਨ ਪਾਇਆ।
ਭਾਰਤ ਦਾ ਸੰਵਿਧਾਨ ਅੱਜ ਲੋਕਤੰਤਰ ਵਿੱਚ ਇੱਕ ਚਟਾਨ ਦੀ ਤਰ੍ਹਾਂ ਖੜਾ ਹੈ। ਉਹਨਾਂ ਨੇ ਆਪਣਾ ਸਾਰਾ ਜੀਵਨ ਸਮਾਜ ਦੇ ਸੁਧਾਰ ਲਈ ਔਰ ਦੱਬੇ ਕੁਚਲੇ ਲੋਕਾਂ ਨੂੰ ਜਾਗਰੂਕ ਕਰਨ ਲਈ ਆਪਣਾ ਸਾਰਾ ਜੀਵਨ ਲਾਇਆ। ਅੱਜ ਕੁਝ ਤਾਕਤਾਂ ਹੈ ਜਿਹੜੀਆਂ ਸੰਵਿਧਾਨ ਨੂੰ ਚੇਂਜ ਕਰਨ ਨੂੰ ਫਿਰਦੀਆਂ, ਜਿਨ੍ਹਾਂ ਦਾ ਸਾਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ। ਅਸੀਂ ਉਸ ਸੰਵਿਧਾਨ ਦੀ ਬਦੌਲਤ, ਮਹਾਂਪੁਰਸ਼ਾਂ ਦੇ ਅਸ਼ੀਰਵਾਦ ਨਾਲ ਅੱਜ ਮੈਂ ਸਟੇਜ ਤੇ ਖੜਾ ਹਾਂ। ਪਹਿਲਾਂ ਬਤੌਰ ਪੰਜਾਬ ਪੁਲਿਸ ਵਿੱਚ ਐਸਐਸਪੀ ਦੀ ਸੇਵਾ ਨਿਭਾਈ ਔਰ ਬਾਕੀ ਵੀ ਸਾਡੇ ਕਿੰਨੇ ਸਮਾਜ ਦੇ ਜੁਡੀਸ਼ੀਅਲ ਅਫਸਰ, ਡਾਕਟਰ, ਵਕੀਲ, ਇਹ ਸਾਰੇ ਉਹਨਾਂ ਦੀ ਦੇਣ ਅਤੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੈ। ਸਾਹਮਣੇ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਪੁਰਾਣੇ ਸਾਥੀ ਜਥੇਦਾਰ ਬਲਵੀਰ ਸਿੰਘ ਜੀ, ਉਹਨਾਂ ਦੀ ਟੀਮ ਉਹ ਵੀ ਬੈਠੀ ਹੈ। ਇਸ ਕਰਕੇ ਜੇ ਸੰਵਿਧਾਨ ਚੇਂਜ ਹੋ ਗਿਆ ਤੇ ਸਾਡੇ ਬਾਬਾ ਜੀ ਦਾ ਨਾਂ ਚੇਂਜ ਹੋ ਜਾਣਾ, ਉੱਤੇ ਨਵਾਂ ਨਾਂ ਲਿਖਿਆ ਜਾਣਾ ਹੈ। ਸਾਨੂੰ ਕੋਈ ਵੀ ਰਿਜ਼ਰਵੇਸ਼ਨ ਨਹੀਂ ਮਿਲਣੀ ਔਰ ਜੇ ਇਹਨਾਂ ਦਾ ਨਾਂ ਚੇਂਜ ਹੋ ਗਿਆ, ਸਾਨੂੰ ਇਕੱਠੇ ਹੋ ਕੇ ਇਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੁੰਦਾ। ਇਸ ਤਰ੍ਹਾਂ ਦੇ ਸਾਨੂੰ ਫੰਕਸ਼ਨ ਕਰਨੇ ਚਾਹੀਦੇ ਆ ਔਰ ਆਦੇਸ਼ ਦੇਣਾ ਚਾਹੀਦਾ ਹੈ ਕਿ ਪੜੋ, ਜੁੜੋ ਤੇ ਸੰਘਰਸ਼ ਕਰੋ, ਤਾਂ ਹੀ ਸਾਡਾ ਸੰਵਿਧਾਨ ਬਚ ਸਕਦਾ। ਅਗਰ ਜੇ ਸੰਵਿਧਾਨ ਚੇਂਜ ਹੋ ਗਿਆ, ਸਾਡਾ ਇੱਥੇ ਕੋਈ ਸਾਨੂੰ ਜਗ੍ਹਾ ਨਹੀਂ ਮਿਲਣੀ। ਅੱਜ ਦੇ ਮੈਂ ਫੰਕਸ਼ਨ ਦੀ ਜਿਨ੍ਹਾਂ ਨੇ ਸਾਰਿਆਂ ਨੂੰ ਇਕੱਠੇ ਕਰਕੇ ਬਾਬਾ ਜੀ ਦੇ ਉਪਦੇਸ਼ ਤੋਂ ਜਾਣੂ ਕਰਾਇਆ, ਮੈਂ ਸਮੁੱਚੀ ਕਮੇਟੀ ਦਾ ਅਤੇ ਕਰਤਾਰਪੁਰ ਦੇ ਇਲਾਕਾ ਨਿਵਾਸੀਆਂ ਦਾ ਤੇ ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਅੱਜ ਆਣ ਕੇ ਇੱਥੇ ਹਾਜ਼ਰੀ ਲਵਾਈ ਔਰ ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ, ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਭੀਮ, ਧੰਨਵਾਦ। ਬਹੁਤ ਵਧੀਆ, ਸਮਝਦਾਰ ਸਾਰੇ ਬੈਠੇ ਆ। ਜਦੋਂ ਜੈ ਭੀਮ ਕਹੋ ਤੇ ਨਾਲ ਹੀ ਜਿਸ ਤਰ੍ਹਾਂ ਅਸੀਂ ਜੈਕਾਰੇ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਹਾਂ, ਇਸੇ ਤਰ੍ਹਾਂ ਹੀ ਇਹ ਜੋ ਤੁਸੀਂ ਬੋਲ ਰਹੇ ਜੈ ਭੀਮ, ਇਹ ਨਾਲ ਮਿਲਦੇ ਆ ਸ਼ਬਦ। ਔਰ ਦੂਸਰਾ,
ਅੱਜ ਬਹੁਤ ਹੀ ਵਧੀਆ ਔਰ ਮਾਲਕ ਦੀ ਕਿਰਪਾ ਦੇ ਨਾਲ ਸਾਨੂੰ ਸਮਾਂ ਮਿਲਿਆ ਵਿਚਾਰਾਂ ਕਰਨ ਦਾ, ਪਰ ਅਸੀਂ ਆਉਂਦੇ ਆ, ਸਨਮਾਨ ਲੈ ਕੇ ਨਿਕਲ ਜਾਂਦੇ ਦੂਸਰੇ ਪਾਸੇ। ਇੱਕ ਦਿਖਾਉਣ ਹੀ ਆਉਂਦੇ, ਆਪਣਾ ਮੂੰਹ ਦਿਖਾਉਣ ਆਉਂਦੇ ਆ ਕਿ ਅਸੀਂ ਆਏ ਆ, ਪਰ ਨਹੀਂ ਸੁਣਤੇ ਸੁਣ। ਮਹਾਰਾਜ ਕਹਿੰਦੇ, ਵਕਤ ਤੇ ਵਕਤ ਸ਼ਬਦ ਸੁਣਾਇਆ, ਸੁਣਤੇ ਸੁਣ ਮਨ ਵਸਾਇਆ। ਜਦੋਂ ਤੱਕ ਤੁਸੀਂ ਸੁਣਦੇ ਨਹੀਂ ਨਾ, ਉਦੋਂ ਤੱਕ ਤੁਹਾਡੇ ਤੇ ਵਿਚਾਰ ਨਹੀਂ ਬਦਲ ਸਕਦੇ। ਦੇਖਣ ਦੇ ਨਾਲ, ਸੁਣਨ ਦੇ ਨਾਲ ਵਿਚਾਰ ਬਦਲਦੇ ਆ। ਇਦਾਂ ਹਾਜ਼ਰੀ ਲਾ ਕੇ, ਗਲਾਂ 'ਚ ਹਾਰ ਪਵਾ ਕੇ ਜਾਂ ਸਰੋਪੇ ਪਵਾ ਕੇ ਇਹ ਸੰਸਾਰ ਨੂੰ ਨਹੀਂ ਬਦਲ ਸਕਦੇ। ਕਹਿੰਦੇ ਕਿ ਇੱਕ ਡਾਕਟਰ ਨੇ ਲਿਖਿਆ, ਕਹਿੰਦੇ ਕਿ जरदारों पर जरदारों से प्यार है इसको, करदारों को नफरत है, दो धारी तलवार है, लकड़ी की तलवार है दुनिया, ये लकड़ी की तलवार है दुनिया। ਤੋ ਆਪਾਂ ਇਹਨਾਂ ਤੋਂ ਬਚਣਾ। ਜਿਹੜਾ ਨਾ ਗੁਰਬਾਣੀ ਵਿੱਚ ਲਿਖਿਆ ਕਿ ਜਿਉ ਮਿਰਗਾ ਹਿੰਸਾਏ, ਜੋ ਜਿਹੜਾ ਜਿਸ ਵੇਲੇ ਕੋਈ ਸ਼ਿਕਾਰ ਕਰਦਾ ਨਾ, ਉਹ ਨੀਵਾਂ ਹੋ ਕੇ ਜਾਂਦਾ, ਨੀਵਾਂ ਹੋ ਕੇ। ਜੋ ਮਿਰਗਾ ਹੰਸਾਏ, ਜਦੋਂ ਸ਼ੇਰ ਕੋਈ ਸ਼ਿਕਾਰ ਕਰਦਾ ਨਾ, ਤਾਂ ਨੀਵਾਂ ਹੋ ਕੇ ਜਾਂਦਾ। ਅਪਰਾਧੀ ਦੂਨਾ ਨਿਵੇ ਜੋ ਹਿੰਸਾ ਮਿਰਗਾਏ। ਜੋ ਮਿਰਗ ਨੂੰ ਮਾਰਨੇ ਵਾਸਤੇ ਸ਼ੇਰ ਉਹ ਆਪਣਾ ਜਾਂਦਾ ਨਾ ਉਹ ਜੰਗਲ ਦੇ ਵਿੱਚ, ਤਾਂ ਨੀਵਾਂ ਹੋ ਕੇ ਜਾਂਦਾ। ਇਸੇ ਤਰ੍ਹਾਂ ਤੁਹਾਡੇ ਨਾਲ ਧਰੋਹ ਹੋ ਰਿਹਾ, ਤੁਹਾਨੂੰ ਗੁੰਮਰਾਹ ਕਰਕੇ ਤੁਹਾਡੇ ਬੰਦੇ ਲੈ ਲੈ ਕੇ ਆਪਾਂ ਫਟਾਫਟ ਹੀ ਵਿਕ ਜਾਂਦੇ, ਕਿਉਂਕਿ ਮਹਾਰਾਜ ਕਹਿੰਦੇ ਮਨ ਮਾਇਆ ਕੇ ਹਾਥ ਪਕਾਨੋ। ਇਹ ਤੁਹਾਡੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਸਾਡੇ ਅੰਦਰ ਅਵਿਵੇਕਤਾ ਹੈ, ਮਲੀਨਤਾ ਹੈ। ਅਸੀਂ ਵਿਦਵਾਨਾਂ ਦੇ ਕੋਲ ਬੈਠਦੇ ਨਹੀਂ, ਨਾ ਪੜ੍ਹਦੇ ਆ। ਵਕਤੇ ਵਕਤ ਸ਼ਬਦ ਸੁਣਾਇਆ, ਸੁਣਤੇ ਸੁਣ ਮਨ ਵਸਾਇਆ। ਜੇਕਰ ਅਸੀਂ ਇਹਨਾਂ ਲੋਕਾਂ ਦੀ ਗੱਲ ਨਾ ਸੁਣਾਂਗੇ ਜਿਨ੍ਹਾਂ ਨੇ ਆਪਣਾ ਜੀਵਨ ਦੀ ਪਰਵਾਹ ਨਹੀਂ ਕੀਤੀ, ਆਪਣੇ ਰਿਸ਼ਤੇਦਾਰਾਂ ਦੀ ਪਰਵਾਹ ਨਹੀਂ ਕੀਤੀ, ਆਪਣੇ ਆਪ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਕੋਈ ਬੇਪਰਵਾਹ ਹੋ ਕੇ ਵਿੱਦਿਆ ਸਾਨੂੰ ਦਿੱਤੀ। ਉਹ ਗਿਆਨ ਹੈ, ਗਿਆਨ। ਤੁਹਾਰਾ ਕਹਿੰਦੇ ਕਿ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਜਦੋਂ ਤੱਕ ਅਸੀਂ ਵਿੱਦਿਆ ਨਹੀਂ ਪੜ੍ਹਦੇ, ਤੇ ਡਾਕਟਰ ਸਾਹਿਬ ਨੇ ਇਹ ਸਧਾਰਨ ਨਹੀਂ ਕਹਿਤਾ ਕਿ ਜਿਹੜਾ ਸ਼ੇਰਨੀ ਦਾ ਦੁੱਧ ਆ ਉਹ ਉਹ ਕਿਸੇ ਕੋਈ ਕੋਈ ਬਚਾ ਸਕਦਾ, ਕਿਉਂਕਿ ਉਹ ਸ਼ੇਰਨੀ ਦਾ ਦੁੱਧ ਕਿਸੇ ਸਧਾਰਨ ਭਾਂਡੇ ਵਿੱਚ ਨਹੀਂ ਟਿਕਦਾ। ਉਹ ਨਾ ਮਿੱਟੀ ਦੇ ਬਰਤਨ ਵਿੱਚ, ਨਾ ਲੋਹੇ ਦੇ, ਨਾ ਪਿੱਤਲ ਦੇ, ਨਾ ਸਟੀਲ ਦੇ। ਉਹ ਜਿਹੜਾ ਦੁੱਧ ਹੈ ਨਾ, ਉਹ ਸੋਨੇ ਦੇ ਬਰਤਨ ਵਿੱਚ ਲੁਕਦਾ, ਨਹੀਂ ਤਾਂ ਖਰਾਬ ਹੋ ਜਾਂਦਾ ਉਸ ਵੇਲੇ।
ਉਸੇ ਵੇਲੇ ਖਰਾਬ ਹੋ ਜਾਂਦਾ। ਔਰ ਦੂਸਰਾ ਜਿਹੜੇ ਹੰਸ ਆ ਨਾ ਹੰਸ, ਉਹ ਨਾਰੀਅਲ ਦਾ ਪਾਣੀ ਪੀਂਦੇ, ਨਾਰੀਅਲ ਦਾ। ਔਰ ਜਿਸ ਵੇਲੇ ਦੁੱਧ ਪੀਣਗੇ ਤੇ ਉਹ ਇਸ ਵੇਲੇ ਦੁੱਧ ਦੇ ਵਿੱਚ ਉਹ ਆਪਣੀ ਚੁੰਝ ਡੋਬਦੇ ਪਹਿਲਾਂ, ਉਹ ਦੁੱਧ ਜੁਦਾ ਹੋ ਜਾਂਦਾ, ਪਾਣੀ ਜੁਦਾ ਹੋ ਜਾਂਦਾ, ਉਹ ਦੁੱਧ ਪੀ ਲੈਂਦੇ ਆ। ਤੇ ਸਾਡੇ ਕੀ ਆ, ਸਾਡੇ ਪਹਿਲਾਂ ਪਾਣੀ ਪੀਂਦੇ, ਦੁੱਧ ਨਹੀਂ ਪੀਂਦਾ ਕੋਈ ਵੀ। ਉਹਨਾਂ ਨੇ ਵਿਚਾਰ ਰੂਪੀ ਸਾਨੂੰ ਵਿੱਦਿਆ ਦਿੱਤੀ ਆ। ਇਹ ਤੁਹਾਡੇ ਜੀਵਨ ਦੇ ਵਿੱਚ ਉਹਨਾਂ ਨੇ ਬਹੁਤ ਸੰਘਰਸ਼ ਕਰਕੇ ਤੁਹਾਨੂੰ ਇਹ ਪਦਾਰਥ ਦਿੱਤੇ ਆ। ਅੱਜ ਉਹਨਾਂ ਦੇ ਕਿਰਪਾ ਦੇ ਨਾਲ ਅਸੀਂ ਇਹ ਬੜਬੜੀਆਂ ਆਪਣੇ ਪ੍ਰਧਾਨ ਮੰਤਰੀ ਬਣੇ, ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ ਮੁੱਖ ਮੰਤਰੀ ਬਣੇ ਔਰ ਉੱਥੇ ਬੈਠੇ ਆ। ਜਦੋਂ ਡਾਕਟਰ ਸਾਹਿਬ ਤੋਂ ਪਹਿਲਾਂ ਇੱਕ ਮਰਲਾ ਜਗ੍ਹਾ ਨਹੀਂ ਸੀ ਕਿਸੇ ਬੇਟੀ ਦੇ ਨਾਂ ਲੱਗਦੀ, ਕਿਸੇ ਬੇਟੀ ਦੇ ਨਾਂ। ਚੀਮਾ ਸਾਹਿਬ, ਇੱਕ ਮਿੰਟ ਰੁਕ ਜਾਓ, ਤੁਹਾਡੀ ਗੱਲਾਂ ਸੁਣਦੇ ਸੀ, ਤੁਸੀਂ ਗੱਲਾਂ ਸਾਡੀਆਂ ਜਾ ਕੇ ਗੱਲ ਕਰਦੇ ਆ, ਉਹ ਹਟ ਜਾਓ, ਆਪਣੀ ਗੱਲ ਆਪਣੇ ਟਾਈਮ ਤੇ ਕਰੋ। ਚੀਮਾ ਸਾਹਿਬ, ਹਾਂ ਦੇਖੋ, ਇਦਾਂ ਜਿਹੜਾ ਭੁੱਲ ਜਾਂਦਾ। ਡਾਕਟਰ ਸਾਹਿਬ ਦੇ ਸੰਵਿਧਾਨ ਤੋਂ ਪਹਿਲਾਂ ਸਾਰੇ ਵਿਚਾਰ ਕਰੋ ਕਿ ਕਿੰਨਾ ਕੁ ਮਹਾਰਾਣੀਆਂ, ਕਰੋੜਾਪਤੀ, ਅਰਬਾਪਤੀ ਮਹਾਰਾਣੀਆਂ ਹੋ ਗਈਆਂ, ਪਰ ਇੱਕ ਮਰਲਾ ਜਗ੍ਹਾ ਨਹੀਂ ਸੀ ਉਹਨਾਂ ਦੇ ਨਾਂ ਤੇ, ਕਰ ਹੀ ਨਹੀਂ ਸੀ ਕੋਈ ਸਕਦਾ। ਔਰ ਜਦੋਂ ਇਹਨੇ ਪਤੀ ਚਲਾਣਾ ਕਰ ਜਾਣਾ, ਨਾਲ ਹੀ ਢੋਲ ਵਜਾ ਕੇ ਨਾ ਏਦਾਂ ਢੋਲ ਢਮੱਕੇ ਦੇ ਨਾਲ ਸ਼ਮਸ਼ਾਨ ਘਾਟ ਲੈ ਕੇ ਜਾਣਾ, ਨਾਲ ਹੀ ਉਸ ਬੇਟੀ ਨੂੰ ਉੱਥੇ ਬਿਠਾ ਦੇਣਾ। ਇਹ ਕਿਹਨਾਂ ਨੇ ਬਦਲਿਆ? ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਉਹਨਾਂ ਮਹਾਨ ਮਹਾਪੁਰਸ਼ਾਂ ਨੇ, ਡਾਕਟਰ ਸਾਹਿਬ ਨੇ ਕਾਨੂੰਨ ਬਣਾਏ। ਔਰ ਬਨਾਰਸ ਵਿੱਚ ਇੱਕ ਐਸਾ ਵੀ ਮੁਕਤੀ ਦਾ ਦਾਤਾ ਉੱਥੇ ਰਹਿੰਦਾ, ਸਾਰੇ ਪੈਸੇ ਇਕੱਠੇ ਕਰਕੇ ਲੈ ਜਾਣੇ ਔਰ ਉੱਥੇ ਇੱਕ ਮੰਦਿਰ ਬਣਿਆ ਹੋਇਆ, ਉੱਥੇ ਜੀ ਮੁਕਤੀ ਮਿਲਦੀ ਆ। ਤੇ ਉਹ ਜਿਹੜੇ ਜਿਹਨਾਂ ਨਹੀਂ ਸੀ ਗਿਆਨ ਨਾ, ਉਹ ਸਾਰਾ ਕੁਝ ਲੈ ਲੈਣਾ। ਉਹ ਖੂਹ ਦੇ ਵਿੱਚ ਆਰੇ ਲੱਗੇ ਹੋਏ ਸੀ। ਕਬੀਰ ਸਾਹਿਬ ਜੀ ਦੀ ਬਾਣੀ ਪੜ੍ਹੋ, ਉਹਨਾਂ ਨੇ ਲਿਖਿਆ, ਕਰਵਟ ਭਲਾ ਨਾ ਕਰਵਤ ਤੇਰੀ, ਕਰਵਟ ਦਾ ਕਰਵਟ ਭਲਾ ਨਾ ਕਰਵਤ ਤੇ, ਜਿਹੜੀ ਕਰਵਟ ਤੇਰੀ ਹੈ ਨਾ, ਉਹਦੇ ਨਾਲੋਂ ਉਹ ਆਰਾ ਚੰਗਾ। ਕਿਉਂਕਿ ਆਰਾ ਕਿੱਥੇ ਲੱਗਾ ਸੀ? ਬਨਾਰਸ ਵਿੱਚ, ਉਹ ਮੰਦਰ ਦੇ ਵਿੱਚ ਲਾਇਆ ਹੋਇਆ ਸੀ। ਸਾਰਾ ਪੈਸਾ ਲੈ ਲੈਣਾ, ਸਾਰਾ ਕੁਝ ਲੈ ਲੈਣਾ, ਉਹਨੂੰ ਧੱਕਾ ਮਾਰਨਾ, ਬੇਸਰ ਦਾ ਮੁਕਤੀ ਹੋ ਗਈ। ਇਹਨੂੰ ਮੁਕਤੀ ਕਹਿੰਦੇ ਸੀ। ਉਹ ਕਿਹਨਾਂ ਨੇ ਬੰਦ ਕੀਤਾ ਖੂਹ? ਉਹ ਕਿਹਨਾਂ ਨੇ ਆਰੇ ਬੰਦ ਕੀਤੇ? ਇਹਨਾਂ ਲੋਕਾਂ ਨੇ ਬੰਦ ਕੀਤੇ। ਡਾਕਟਰ ਸਾਹਿਬ ਨੇ ਪਿਛਲੀਆਂ ਹਿਸਟਰੀਆਂ ਦੇਖੋ, ਉਹ ਸਾਰਾ ਕੁਝ ਬੰਦ ਕੀਤਾ। ਜਦੋਂ ਵਿੱਦਿਆ ਆਈ ਤਦੇ ਗਿਆਨ ਪ੍ਰਗਟ ਹੋਇਆ। ਸੂਰਜ ਦੇ ਨਾਲ ਜਿਸ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਇੱਥੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਜਿਹੜੀ ਗੁਰੂਆਂ ਨੇ ਵਿੱਦਿਆ ਦਿੱਤੀ ਹੈ, ਇਹੋ ਹੀ ਉਹਨਾਂ ਦਾ ਪ੍ਰਕਾਸ਼ ਆ, ਕਿਉਂਕਿ ਗੁਰੂ ਦਾ ਗੁਰੂ ਨਾਮ ਹੈ ਅੰਧੇਰੇ ਦਾ ਰੂ ਨਾਮ ਪ੍ਰਕਾਸ਼। ਤੇ ਗੁਰੂ ਦੀ ਕਿਰਪਾ ਤੋਂ ਬਿਨਾ ਸਾਡੇ ਹਿਰਦੇ ਦਾ ਬਾਹਰਲੀਆਂ ਅੱਖਾਂ ਤੇ ਰੋਸ਼ਨੀ ਸੂਰਜ ਸਾਨੂੰ ਦਿਖਾ ਦੇਗਾ, ਲੇਕਿਨ ਅੰਦਰਲੀ ਰੋਸ਼ਨੀ, ਜਿਹੜਾ ਅੰਦਰ ਅੰਧੇਰਾ ਪਿਆ ਹੋਇਆ ਨਾ, ਉਹ ਕਦੀ ਮਿਟ ਨਹੀਂ ਸਕਦਾ, ਉਹ ਕਦੀ ਖਤਮ ਨਹੀਂ ਹੋ ਸਕਦਾ, ਜਦੋਂ ਤੱਕ ਤੁਸੀਂ ਵਿੱਦਿਆ ਨਹੀਂ ਪੜ੍ਹੋਗੇ, ਡਾਕਟਰ ਸਾਹਿਬ ਦੀ ਗੱਲ ਨੂੰ ਸੁਣੋਗੇ। ਔਰ ਡਾਕਟਰ ਸਾਹਿਬ ਨੇ ਜੋ ਸਾਨੂੰ ਦਿੱਤਾ ਉਹਦੇ।